ਸੋ ਸਾਡੇ ਨਾਲ ਇਸ ਸਮੇਂ ਮਾਨਵੀ ਦੇ ਮਾਤਾ ਜੀ ਮੌਜੂਦ ਨੇ। ਦੋ ਬੇਟੀਆਂ ਸੀਗੀਆਂ ਇਹਨਾਂ ਦੀਆਂ, ਇੱਕ 8 ਸਾਲ ਦੀ ਸੀ ਤੇ ਦੂਜੀ 10 ਸਾਲ ਦੀ। 10 ਸਾਲ ਦੀ ਮਾਨਵੀ ਦੀ ਉਸ ਆਨਲਾਈਨ ਜਿਹੜਾ ਜ਼ੋਮੈਟੋ ਤੋਂ ਕੇਕ ਆਰਡਰ ਕੀਤਾ ਜਾਂਦਾ, ਉਹ ਖਾਣ ਦੇ ਨਾਲ ਮੌਤ ਹੋ ਜਾਂਦੀ ਹੈ। ਗੱਲਬਾਤ ਕਰ ਲੈਂਦੇ ਹਾਂ ਮਾਤਾ ਜੀ ਨਾਲ। ਕੀ ਨਾਮ ਹੈ ਜੀ ਆਪਣਾ?
ਕਾਜਲ।
ਕੀ ਨਾਮ ਹੈ ਜੀ?
ਕਾਜਲ, ਕਾਜਲ।
ਕਾਜਲ। ਕਾਜਲ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਇੱਕ ਆਨਲਾਈਨ ਆਰਡਰ ਕੀਤਾ ਜਾਂਦਾ ਹੈ, ਮਾਹੌਲ ਖੁਸ਼ੀ ਦਾ ਹੁੰਦਾ ਹੈ ਕਿਉਂਕਿ ਬੱਚੇ ਨੇ ਆਪਣਾ ਬਰਥਡੇ ਮਨਾਉਣ ਵਾਸਤੇ ਕੇਕ ਆਰਡਰ ਕੀਤਾ ਜਾਂਦਾ, ਕਿਸੇ ਨੂੰ ਨਹੀਂ ਅੰਦਾਜ਼ਾ ਹੁੰਦਾ ਵੀ ਉਹ ਖੁਸ਼ੀਆਂ ਗਮ ਦੇ ਵਿੱਚ ਬਦਲ ਜਾਣਗੀਆਂ। ਕੀ ਮੌਕਾ ਕਿਸੇ ਉਸ?
ਅਸੀਂ ਕੇਕ ਔਨਲਾਈਨ ਔਡਰ ਕੀਤਾ ਸੀਗਾ, ਬਹੁਤ ਵਧੀਆ ਮਾਹੌਲ ਸੀ, ਬਹੁਤ ਵਧੀਆ ਸੀ। ਬਸ ਅਚਾਨਕ ਉਹਨੂੰ ਜਦੋਂ ਉਹਦੀ ਰਾਤ ਨੂੰ ਤਬੀਅਤ ਖਰਾਬ ਹੋਈ ਅਤੇ ਫਿਰ ਉਹਨੂੰ ਵੋਮਿਟ ਆਈ। ਉਸ ਤੋਂ ਬਾਅਦ ਨਹੀਂ ਉਹਨੂੰ ਵੋਮਿਟ ਆਈ। ਉਸ ਤੋਂ ਬਾਅਦ ਉਹਦਾ ਕਹਿੰਦੀ ਰਹੀ ਕਿ ਨਹੀਂ, ਹੁਣ ਨਹੀਂ, ਔਰ ਉਹ ਬਹੁਤ ਪੇਨ 'ਚ ਸੀਗੀ, ਉਹ ਜਿਸ ਹਿਸਾਬ ਨਾਲ ਉਹ ਸੀ। ਬਟ ਫਿਰ ਅਰਲੀ ਮੋਰਨਿੰਗ ਦੇਖਿਆ ਗਿਆ ਕਿ ਉਹ ਬਿਲਕੁਲ ਠੰਡੀ ਹੋ ਚੁੱਕੀ ਸੀਗੀ, ਜਦ ਕਿ ਛੋਟੀ ਵਾਲੀ ਨੂੰ ਵੀ ਬਹੁਤ ਵੋਮਿਟਿੰਗਸ ਲੱਗੀਆਂ ਹੋਈਆਂ ਸੀਗੀਆਂ ਅਤੇ ਛੋਟੀ ਵਾਲੀ ਫਿਰ ਵੀ ਕਿਤੇ ਨਾ ਕਿਤੇ ਵੋਮਿਟ ਕਰਕੇ ਉਹਨੇ ਕੇਕ ਕੱਢ ਦਿੱਤਾ। ਉਹਨੇ ਈਵਨ ਕਿ ਛੋਟੀ ਵਾਲੀ ਨੂੰ ਤਾਂ ਸਾਂਭਿਆ ਹੀ ਆਲੇ ਦੁਆਲੇ ਦੇ ਆਂਢ ਗੁਆਂਢ ਦੇ ਲੋਕਾਂ ਨੇ, ਬਟ ਵੱਡੀ ਵਾਲੀ ਨੂੰ ਨਹੀਂ, ਉਹ ਬਿਲਕੁਲ ਨਹੀਂ ਬਚ ਸਕੀ। ਈਵਨ ਜਦੋਂ ਹੋਸਪਿਟਲ ਲੈ ਕੇ ਗਏ ਤਾਂ ਉਹਨਾਂ ਨੇ ਇਹੀ ਬੋਲਿਆ ਕਿ ਇਹ ਡੈਡ ਹੈ।
ਕਾਜਲ ਜੀ, ਗੱਲ ਕਰ ਲਈਏ ਤਾਂ ਕੇਕ ਦੇ ਖਾਣ ਤੋਂ ਬਾਅਦ, ਕਿਉਂਕਿ ਸਾਰੇ ਪਰਿਵਾਰ ਨੇ ਕੇਕ ਖਾਧਾ ਉਸ ਟਾਈਮ, ਬਾਕੀਆਂ ਦੀ ਵੀ ਸਿਹਤ ਮੌਕੇ ਤੇ ਵਿਗੜੀ?
ਬਿਲਕੁਲ ਜੀ, ਛੋਟੀ ਦੀ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ, ਬਾਕੀਆਂ ਦਾ ਵੀ ਸਾਰਿਆਂ ਦਾ ਸਿਰ ਘੁੰਮਦਾ ਪਿਆ ਸੀ, ਚੱਕਰ ਆ ਰਹੇ ਸੀ ਸਭ ਨੂੰ ਅਤੇ ਉਸੀ ਕਾਰਨ ਅੱਗੇ ਨਹੀਂ ਤਾਂ ਪਹਿਲਾਂ ਕਿਆ ਹੁੰਦਾ ਸੀ, ਮੰਮੀ ਦੀ ਜਿਵੇਂ ਹੁੰਦੀ ਸੀ, ਮੰਮੀ ਦੀ ਨੀਂਦ ਟੁੱਟਦੀ ਰਹਿੰਦੀ ਹੈ, ਉਹ ਬਾਰ ਬਾਰ ਉੱਠਦੇ ਰਹਿੰਦੇ ਆ, ਔਰ ਉਸ ਦਿਨ ਮੰਮੀ ਵੀ ਸੁੱਤੇ ਰਹੇ ਔਰ ਪਾਪਾ ਵੀ ਸੁੱਤੇ ਰਹੇ ਉਸ ਦਿਨ।
ਤੇ ਮੌਕੇ ਦੀ ਗੱਲ ਕਰ ਲਈਏ ਕਿ ਹਸਪਤਾਲ ਦੇ ਵਿੱਚ ਲੈ ਕੇ ਗਏ ਹੋ, ਇਲਾਜ ਤੋਂ ਬਾਅਦ ਮਾਨਵੀ ਡੈਥ ਹੋਈ ਹੈ ਜਾਂ ਘਰ ਵਿੱਚ ਹੋਈ?
ਨਹੀਂ, ਘਰ ਵਿੱਚ ਹੀ ਹੋ ਗਈ ਸੀਗੀ ਉਹਦੀ, ਬਟ ਇਹ ਸੀਗਾ ਕਿ ਚਲੋ ਫਿਰ ਵੀ ਅਸੀਂ ਬਾਹਰ ਲੈ ਜਾਂਦੇ ਹਾਂ, ਹੋਸਪਿਟਲ ਲੈ ਜਾਂਦੇ ਹਾਂ, ਸ਼ੋਰਟੀ ਕੁਛ ECG ਕੁਛ ਕਰਵਾ ਕੇ ਹੋ ਸਕਦਾ ਕਿ ਠੀਕ ਹੋ ਜਾਵੇ, ਕਿਉਂਕਿ ਸਾਨੂੰ ਵੀ ਸ਼ੋਰ ਨਹੀਂ ਸੀਗਾ, ਉਹ ਠੰਡੀ ਜ਼ਰੂਰ ਹੋ ਚੁੱਕੀ ਸੀਗੀ ਉਸ ਵੇਲੇ।
ਮਤਲਬ ਕਿਤੇ ਨਾ ਕਿਤੇ ਤੁਹਾਨੂੰ ਅੰਦਾਜ਼ਾ ਜ਼ਰੂਰ ਹੋ ਗਿਆ ਸੀ ਵੀ ਕੰਮ ਕਿਤੇ ਨਾ ਕਿਤੇ ਖਰਾਬ ਲੱਗਦਾ, ਕਿਉਂਕਿ ਇਸ ਟਾਈਮ ਵੋਮਿਟ ਕੀਤੀ ਤੇ ਨਾਨਾ ਜੀ ਨੇ ਕਿਹਾ ਕਿ ਝੱਗ ਵੀ ਨਿਕਲੀ ਮੂੰਹ ਦੇ ਵਿੱਚੋਂ।
ਬਿਲਕੁਲ, ਬਿਲਕੁਲ ਜੀ, ਉਹਦੇ ਮੂੰਹ 'ਚੋਂ ਝੱਗ ਹੀ ਨਿਕਲਦੀ ਰਹੀ ਆ। ਉਹਨੇ ਅਗਰ ਵੋਮਿਟ ਕਿਤੇ ਨਾ ਕਿਤੇ ਅਗਰ ਉਹ ਕਰ ਦਿੰਦੀ ਤਾਂ ਸ਼ਾਇਦ ਉਹ ਬਚ ਜਾਂਦੀ, ਬਟ ਉਹਦੇ ਅੰਦਰ ਹੀ ਉਹ ਪੋਇਜ਼ਨਸ ਜਿੰਨਾ ਜ਼ਹਿਰ ਬਣਿਆ ਹੋਇਆ ਸੀ ਸਭ ਅੰਦਰ ਹੀ ਰਿਹਾ ਉਹਦੇ।
ਕਹਿੰਦੇ ਨੇ ਧੀਆਂ ਮਾਵਾਂ ਦੀਆਂ ਲਾਡਲੀਆਂ ਹੁੰਦੀਆਂ ਨੇ, ਤੁਹਾਡੇ ਵਾਸਤੇ ਦੋਨੋਂ ਹੀ ਬਰਾਬਰ ਸੀਗੀਆਂ, ਪਰ ਵੱਡੀ ਸੀ, ਸਿਰਫ 2 ਸਾਲ ਦਾ ਫਰਕ ਸੀਗਾ। ਤੇ ਫਾਦਰ ਸਾਹਿਬ ਨੇ ਉਹਦੇ ਦਿਖੇ, ਕਿਸ ਤਰ੍ਹਾਂ ਦੇ ਉਹ ਉਹਨਾਂ ਦੇ ਹਾਲਾਤ ਨੇ?
ਮੇਰਾ ਵੱਡੀ ਨਾਲ ਜ਼ਿਆਦਾ ਸੀਗਾ, ਛੋਟੀ ਨਾਲ ਕਿਤੇ ਕਿਤੇ ਨਾ ਕਿਤੇ ਸੀ, ਬਟ ਮੇਰਾ ਵੱਡੀ ਨਾਲ, ਉਹੀ ਕਹਿੰਦੇ ਨਾ ਪਹਿਲਾ ਪਹਿਲਾ ਹੁੰਦਾ, ਤਾਂ ਉਹ ਵੱਡੀ ਨਾਲ ਮੇਰਾ ਜ਼ਿਆਦਾ ਸੀਗਾ। ਪਰ ਪਤਾ ਨਹੀਂ ਹੁਣ ਕੀ ਹੋਇਆ ਕੀ ਨਹੀਂ ਹੈ, ਬਟ ਮੈਂ ਚਾਹੁੰਦੀ ਹਾਂ ਕਿ ਉਹ ਜਿਨ੍ਹਾਂ ਨੇ ਵੀ ਕੇਕ ਬਣਾਇਆ, ਜੋ ਵੀ ਕੀਤਾ, ਮੈਨੂੰ ਇਨਸਾਫ ਦਿੱਤਾ ਜਾਵੇ, ਮੇਰੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ ਬਸ।
ਜਿਹੜਾ ਪਰਚਾ ਪ੍ਰਸ਼ਾਸਨ ਵੱਲੋਂ ਦਰਜ ਕਰ ਦਿੱਤਾ ਗਿਆ, ਬਾਏ ਨੇਮ ਨਹੀਂ ਹੋ ਸਕਿਆ ਕਿਉਂਕਿ ਸ਼ੱਕੀ ਬੇਕਰੀ ਦੇ ਉੱਪਰ ਜਿਹੜਾ ਇੱਕ ਸਰਚ ਵੀ ਕੀਤੀ ਜਾ ਰਹੀ ਹੈ, ਉਹਨਾਂ ਦੇ ਖਿਲਾਫ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਕੀ ਉਹਨਾਂ ਨੂੰ ਮੰਗ ਕੀ ਹੈ ਉਹਨਾਂ ਤੋਂ?
ਮੇਰਾ ਇਹ ਹੈ ਕਿ ਉਹਨਾਂ ਨੂੰ ਕੜੀ ਦੀ ਕੜੀ ਸਜ਼ਾ ਦਿੱਤੀ ਜਾਵੇ, ਕਿਉਂ ਤਾਂ ਕਿ ਮੇਰਾ ਤਾਂ ਬੱਚਾ ਗਿਆ ਹੀ ਗਿਆ, ਕਿਸੇ ਹੋਰ ਦਾ ਬੱਚਾ ਨਾ ਜਾਵੇ ਫਿਰ। ਕਿਸੇ ਜੋ ਫੀਲਿੰਗ ਜੋ ਆਪਣਾ ਇੱਕ 10 ਸਾਲ ਦਾ ਬੱਚਾ ਗਿਆ ਹੈ, ਉਹ ਜੋ ਫੀਲਿੰਗ ਛੱਡ ਵਿਛੜਨ ਦੀ, ਉਹ ਕੋਈ ਹੋਰ ਨਾ ਫੇਸ ਕਰੇ।
ਉਹਨਾਂ ਦੇ ਪਿਤਾ ਜੀ ਦੇ ਨਾਲ ਗੱਲਬਾਤ ਹੋਈ ਮਾਨਵੀ ਦੇ, ਉਹ ਕਿੱਥੇ ਨੇ ਇਸ ਸਮੇਂ? ਉਹ ਵੀ ਨਾਲ ਸੀ ਉਸ ਟਾਈਮ ਕੇਕ?
ਨਹੀਂ ਨਹੀਂ ਨਹੀਂ, ਉਹਨਾਂ ਦਾ ਕੁਛ ਆਈਡੀਆ ਨਹੀਂ ਹੈ ਕੌਣ ਹੈ, ਕਿੱਥੇ ਕਿਆ ਹੈ, ਕੁਛ ਨਹੀਂ।
ਪਿਤਾ ਜੀ ਬੇਟੀ ਦੇ
ਹਾਂ, ਪਿਤਾ ਜੀ ਦੀ ਗੱਲ ਕਰ ਰਹੀ ਹਾਂ, ਨਹੀਂ ਹੈ, ਉਹ ਨਹੀਂ ਰਹਿੰਦੇ ਨਾਲ।
ਕਾਫੀ ਦੇਰ ਪਹਿਲਾਂ ਤੋਂ ਨਹੀਂ ਰਹਿੰਦੇ ਸੀ ਨਾਲ ਜਾਂ ਕੁਛ?
ਉਹ ਬਹੁਤ ਟਾਈਮ ਪਹਿਲਾਂ ਤੋਂ ਸੈਪਰੇਸ਼ਨ ਹੋ ਚੁੱਕੀ ਹੈ।
ਫਿਲਹਾਲ ਉਹਨਾਂ ਨੂੰ ਪਤਾ ਲੱਗਿਆ ਵੀ ਇਸ ਤਰੀਕੇ ਦੇ ਨਾਲ ਬੇਟੀ ਦੀ ਡੈਥ?
ਨਹੀਂ, ਉਹਨਾਂ ਨੂੰ ਕਿਸੇ ਨੇ ਨਹੀਂ ਦੱਸਿਆ, ਨਾ ਅਸੀਂ ਇਨਫੋਰਮ ਕੀਤਾ ਉਹਨਾਂ ਨੂੰ।
ਤੁਸੀਂ ਦੱਸਣਾ ਜ਼ਰੂਰੀ ਵੀ ਨਹੀਂ ਸਮਝਿਆ।
ਨਹੀਂ ਸਮਝਦੇ ਜੀ, ਬਿਲਕੁਲ ਨਹੀਂ।
ਸੋ ਬਿਲਕੁਲ ਜੀ, ਇਸ ਸਮੇਂ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਕੜੀ ਤੋਂ ਕੜੀ ਸਜ਼ਾ ਉਹਨਾਂ ਨੂੰ ਦਿੱਤੀ ਜਾਵੇ ਜਿਨ੍ਹਾਂ ਦੇ ਵੱਲੋਂ ਉਹ ਕੇਕ ਹੈ ਉਹ ਤਿਆਰ ਕੀਤਾ ਗਿਆ, ਕਿਉਂਕਿ ਹਰ ਘਰ ਪਰਿਵਾਰ ਦੇ ਵਿੱਚ ਕੇਕ ਜਾਂਦਾ। ਅਗਰ ਇੱਕ ਬੱਚੇ ਨਾਲ ਇਹ ਹਾਦਸਾ ਵਾਪਰਿਆ ਤੇ ਇੱਕ ਮਾਂ ਦਾ ਕਹਿਣਾ ਹੈ ਕਿ ਕਿਸੇ ਹੋਰ ਦੇ ਬੱਚੇ ਨਾਲ ਉਹ ਹਾਦਸਾ ਨਾ ਵਾਪਰਿਆ ਜਾਵੇ। ਹਾਲਾਂਕਿ ਪਿਤਾ ਜੀ ਉਹਨਾਂ ਦੇ ਨਾਲ ਨਹੀਂ ਸਨ ਰਹਿੰਦੇ, ਪਰ ਵੱਡੀ ਲੜਕੀ ਦੇ ਨਾਲ ਜਿਹੜਾ ਹੈ ਉਹ ਇਹਨਾਂ ਦੇ ਮਾਤਾ ਕਾਜਲ ਦਾ ਬਹੁਤ ਲਗਾਵ ਸੀ, ਕਿਉਂਕਿ ਪਹਿਲਾ ਬੱਚਾ ਕਹਿੰਦੇ ਨੇ ਉਹ ਬਹੁਤ ਕਰੀਬੀ ਹੁੰਦਾ ਤੇ ਉਹਨੂੰ ਪਿਆਰ ਵੀ ਜ਼ਿਆਦਾ ਮਿਲਦਾ। ਸੋ ਉਹ ਪਹਿਲਾ ਬੱਚਾ ਮਾਨਵੀ ਹੈ ਜਿਹਦੀ ਡੈਥ ਹੋ ਚੁੱਕੀ ਹੈ। ਸੋ ਬਿਲਕੁਲ ਮੰਗ ਪਰਿਵਾਰ ਦੀ ਹੈ, ਪ੍ਰਸ਼ਾਸਨ ਅੱਗੇ ਗੁਹਾਰ ਕਰਦੇ ਨੇ ਕਿ ਕੜੀ ਤੋਂ ਕੜੀ ਸਜ਼ਾ ਜਿਹੜੀ ਕੀ ਹੈ ਉਸ ਦੋਸ਼ੀ ਨੂੰ ਦਿੱਤੀ ਜਾਵੇ ਤੇ ਪਰਿਵਾਰ ਨੂੰ ਤੇ ਉਸ ਮਹਿਜ਼ 10 ਸਾਲ ਦੀ ਮਾਨਵੀ ਨੂੰ ਇਨਸਾਫ ਮਿਲ ਸਕੇ। ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰਨ ਠੁਕਰਾਲ, Rozana Spokesman, ਪਟਿਆਲਾ।